ਤੇ ਆਟੋ ਦੀਆਂ ਸਵਾਰੀਆਂ ਨੂੰ ਲੈ ਕੇ ਵੱਡਾ ਹਾਦਸਾ ਵਾਪਰਿਆ ਹੈ। ਜੀ ਹਾਂ, ਆਟੋ ਚਾਲਕ ਦਾ ਨਾਲ ਦੇ ਹੀ ਆਟੋ ਚਾਲਕਾਂ ਨੇ ਕਤਲ ਕਰ ਦਿੱਤਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਆਟੋ ਚਾਲਕ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਕੁਝ ਆਟੋ ਚਾਲਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਦਰਅਸਲ ਇਸ ਪੂਰੀ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਤੇ ਕੁਝ ਦੂਜੇ ਆਟੋ ਚਾਲਕਾਂ ਵੱਲੋਂ ਹਮਲਾ ਕੀਤਾ ਗਿਆ ਹੈ। ਤੇ ਤੇਜ਼ਧਾਰ ਹਥਿਆਰਾਂ ਨਾਲ ਸਵਿਫਟ ਕਾਰ ਤੇ ਆਏ ਕੁਝ ਨੌਜਵਾਨਾਂ ਨੇ ਆਟੋ ਚਾਲਕ ਤੇ ਹਮਲਾ ਕਰ ਦਿੱਤਾ ਅਤੇ ਉਸ ਦਾ ਕਤਲ ਕਰਕੇ ਫਰਾਰ ਹੋ ਗਏ। ਉਧਰ ਪਰਿਵਾਰਕ ਮੈਂਬਰਾਂ ਮੁਤਾਬਕ ਸਵਾਰੀਆਂ ਨੂੰ ਲੈ ਕੇ ਆਟੋ ਚਾਲਕ ਦੀ ਦੂਜੇ ਆਟੋ ਚਾਲਕਾਂ ਨਾਲ ਝੜਪ ਹੋਈ ਸੀ, ਜਿਸ ਤੋਂ ਬਾਅਦ ਉਹ ਉਸ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸੀ। ਉਸ ਨੂੰ ਫੋਨ ਕੀਤਾ ਜਾਂਦਾ ਸੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀ ਸੀ, ਜਿਸ ਤੋਂ ਬਾਅਦ ਜਦੋਂ ਉਹ ਰਾਤ ਨੂੰ ਆਪਣੇ ਘਰ ਸੀ ਤਾਂ ਇਸ ਦੌਰਾਨ ਸਵਿਫਟ ਕਾਰ ਤੇ ਆਏ ਕੁਝ ਲੋਕਾਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਨੌਜਵਾਨ ਦਾ ਕਤਲ ਕਰਕੇ ਫਰਾਰ ਹੋ ਗਏ।
ਗੱਲਬਾਤ ਇਹ ਹੋਈ ਜੀ, ਮੇਰਾ ਭਰਾ ਆਟੋ ਚਲਾਉਂਦਾ ਸੀ, ਜਿਹਦਾ ਨਾਂ ਸੰਨੀ ਲੰਡਾ ਕਰਕੇ ਮਸ਼ਹੂਰ ਆ। ਠੀਕ ਹੈ ਜੀ, ਆਪਣਾ ਮਿਹਨਤ ਕਰਦਾ ਸੀ। ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭੁਗਤਾ ਕੇ ਘਰ ਆਇਆ ਹੈ। ਰੋਟੀ ਪਾਣੀ ਖਾ ਕੇ ਘਰੋਂ ਇਹ ਬਾਹਰ ਨੂੰ ਚਲੇ ਗਿਆ ਤੇ ਮਹੱਲੇ ਦੇ ਮੁੰਡੇ ਆ, ਉਹਨਾਂ ਨੇ ਇਕੱਲੇ ਨੂੰ ਦੇਖ ਕੇ ਇਹ 'ਤੇ ਹਮਲਾ ਕਰਤਾ। ਉਹਨਾਂ ਕੋਲ ਸਵਿਫਟ ਕਾਰ ਸੀ, ਕਾਰ ਉਹਨਾਂ ਨੇ ਫਟਾਫਟ ਰੋਕੀ ਆ। ਕਾਰ ਰੋਕ ਕੇ ਫਟਾਫਟ ਦਾਤਰ ਕੱਢੇ, ਸੂਏ ਸੂਏ ਸੀ ਉਹਨਾਂ ਕੋਲ, ਤੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਬੜੀ ਬੇਰਹਿਮੀ ਦੇ ਨਾਲ ਮਾਰਿਆ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਗਏ ਆ ਛਡਾਉਣ ਵਾਸਤੇ। ਸਾਨੂੰ ਵੀ ਮਤਲਬ ਕਿ ਉਹ ਬੰਦੇ ਅੱਗੋਂ ਮਾਰਨ ਨੂੰ ਫਿਰਦੇ ਸੀ। ਆਪਾਂ ਆਪ ਆਪਣੀ ਜਾਨ ਬਚਾ ਕੇ ਉੱਥੋਂ ਸਾਈਡ ਤੇ ਹੋ ਗਏ।
ਕਾਰਨ ਕੀ ਹੈ, ਝਗੜਾ ਕੀ ਸੀਗਾ?
ਕਾਰਨ ਸਰ ਕੋਈ ਨਹੀਂ, ਇਦਾਂ ਹੀ ਮਾੜੀ ਮੋਟੀ ਸਵਾਰੀ ਆਟੋ ਚਲਾਉਂਦੇ ਆ, ਮਾੜੀ ਮੋਟੀ ਗੱਲਬਾਤ ਹੋਈ ਆ ਤੇ ਕੋਈ ਏਦਾਂ ਇੰਨੀ ਵੱਡੀ ਕੋਈ ਰੰਜਿਸ਼ ਨਹੀਂ, ਕੋਈ ਇਦਾਂ ਦੀ ਕੋਈ ਦੁਸ਼ਮਣੀ ਨਹੀਂ ਕਿ ਜਿੱਦਾਂ ਕੋਈ ਬੜਾ ਪੁਰਾਣਾ ਸਿਸਟਮ ਚੱਲਦਾ ਬੰਦੇ ਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰਾ ਭਰਾ ਮਿਹਨਤ ਕਰਦਾ ਪਿਆ ਸੀ, ਛੋਟੇ ਛੋਟੇ ਉਹਦੇ ਬੱਚੇ।
ਮੈਂ ਨਾਲ
ਉਧਰ ਹਾਲਾਂਕਿ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਕੋਈ ਵੀ ਬਿਆਨ ਨਹੀਂ ਦਿੱਤਾ ਹੈ, ਪਰ ਸੂਤਰਾਂ ਮੁਤਾਬਕ ਪੁਲਿਸ ਨੇ ਇਸ ਮਾਮਲੇ 'ਚ ਕੁਝ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਜਲਦ ਹੀ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਤੇ ਪੁਲਿਸ ਖੁਲਾਸਾ ਕਰ ਸਕਦੀ ਹੈ। ਹਾਲਾਂਕਿ ਪੁਲਿਸ ਨੇ ਜਨਤਕ ਤੌਰ ਤੇ ਫਿਲਹਾਲ ਲਈ ਕੋਈ ਵੀ ਬਿਆਨ ਇਸ ਪੂਰੇ ਮਾਮਲੇ ਤੇ ਨਹੀਂ ਦਿੱਤਾ ਹੈ। ਪਠਾਨਕੋਟ ਤੋਂ ਰੋਹਿਤ ਗੁਪਤਾ, Central Punjab TV.